ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਕੀ ਹਾਲ ਚਾਲ ਹੈ ਤੁਹਾਡੇ? ਗੱਲ ਇਹ ਵੇ ਵੀ ਮੈਨੂੰ ਨਾ ਕਈ ਵਾਰੀ ਬੈਠੀ ਬੈਠੀ ਨੂੰ ਗੱਲਾਂ ਯਾਦ ਆ ਜਾਂਦੀਆਂ ਨੇ। ਫਿਰ ਨਾ ਮੈਂ ਫਰੰਟ ਕੈਮਰੇ ਨਾਲ ਕੰਮ ਨਹੀਂ ਕਰਦੀ, ਕਰ ਤਾਂ ਸਕਦੀ ਹਾਂ, ਬਹੁਤ ਤੁਹਾਨੂੰ ਗੱਲਾਂ ਸੁਣਾਵਾਂ। ਤੇ ਅੱਜ ਦੀ ਗੱਲ ਇਹ ਬਣੀ ਵੀ ਜਦੋਂ ਸ਼ਾਮ ਨੂੰ ਜ਼ੀਨੀਆ ਸਾਡੀ ਇੱਕ ਮੈਂਗੋ ਦਾ ਡਰਿੰਕ ਬਣਾ ਕੇ ਦਿਖਾ ਰਹੀ ਸੀ। ਅੱਜ ਕੱਲ੍ਹ ਮੈਂਗੋਜ਼ ਦਾ ਸੀਜ਼ਨ ਹੋ ਗਿਆ। ਦੇਖੋ, ਛੋਟੇ ਹੁੰਦਿਆਂ ਅਸੀਂ ਅੰਬ ਦੇਸੀ ਵਾਲੇ ਜਾਂ ਤਾਂ ਚੂਪੇ ਨੇ ਜਾਂ ਇਹੋ ਜਿਹੇ ਅੰਬ, ਇਹੋ ਜਿਹੇ ਤੇ ਆਂਦੇ ਹੀ ਨਹੀਂ ਸਨ ਇੱਥੇ, ਦੁਸਹਿਰੀ ਆਂਦਾ ਸੀ। ਇਹ ਤਾਂ ਨਾ ਆਂਧਰਾ ਤੇ ਮਹਾਰਾਸ਼ਟਰ ਤੋਂ ਸਫੇਦਾ ਅੰਬ ਬਹੁਤ ਦੇਰ ਬਾਅਦ ਆਉਣਾ ਸ਼ੁਰੂ ਹੋਇਆ ਇੱਥੇ, ਜਾਂ ਬਨਾਰਸੀ ਲੰਗੜਾ ਅੰਬ ਆਂਦਾ ਹੁੰਦਾ ਸੀ। ਤੇ ਅੰਬਾਂ ਦੇ ਮੌਸਮ ਦੇ ਵਿੱਚ ਸਭ ਦੇ ਚਿਹਰੇ ਖਿਲ ਜਾਣੇ, ਕਿਤੇ ਅਚਾਰ ਪੈ ਰਿਹਾ, ਕਿਤੇ ਚਟਨੀਆਂ ਪੈ ਰਹੀਆਂ ਨੇ, ਕਿਤੇ ਕੁਛ, ਕਿਤੇ ਕੁਛ। ਤੇ ਮੌਸਮ ਆ ਗਿਆ ਜਦੋਂ ਅੰਬਾਂ ਦਾ, ਤੇ ਫਿਰ ਉਸ ਤੋਂ ਬਾਅਦ ਸਾਡੇ ਕੋਲ ਪਹਿਲਾਂ ਮਿਕਸੀਆਂ ਨਹੀਂ ਸੀ ਹੁੰਦੀਆਂ। ਮਿਕਸੀ ਆਈ ਤਾਂ ਲਓ ਜੀ, ਅਸੀਂ ਇਹਨਾਂ ਦੇ ਮੈਂਗੋ ਸ਼ੇਕ ਬਣਾਣੇ ਪੀਣੇ ਸ਼ੁਰੂ ਕਰ ਦਿੱਤੇ। ਸਾਡਾ ਜਿਹੜਾ ਸ਼ਹਿਰ ਹੈ, ਜਿਹੜਾ ਇਲਾਕਾ ਹੈ, ਸਾਰਾ ਅੰਬਾਂ ਦਾ ਇਲਾਕਾ। ਤੇ ਉੱਥੇ ਜੀ ਬਨਾਰਸੀ ਵੀ, ਚੌਸਾ ਵੀ, ਬੜੇ ਅੰਬ ਮਿਲਦੇ ਸੀਗੇ। ਤੇ ਨਾ ਜੀ ਅਸੀਂ ਇੱਥੇ ਆਏ ਚੰਡੀਗੜ੍ਹ, ਸੰਨ 1980-81 ਦੀ ਗੱਲ ਏ। ਤੇ ਮਿਕਸੀਆਂ ਵੀ ਆ ਗਈਆਂ ਤੇ ਬਹੁਤ ਕੁਛ ਆ ਗਿਆ, ਗੈਸ ਵੀ ਉਦੋਂ ਹੀ ਨੇੜੇ ਤੇੜੇ ਆਈ ਸੀ। ਤੇ ਨਾ ਅਸੀਂ ਛਿੱਲ ਕੇ ਤੇ ਮਿਕਸੀ ਦੇ ਵਿੱਚ ਪਾ ਕੇ, ਕਿਸੇ ਕੋਲ ਸੁਣਿਆ ਵੀ ਇੱਕ ਨਾ ਮੈਂਗੋ ਸ਼ੇਕ ਬਣਦਾ ਹੈ। ਅਸੀਂ ਵੀ ਬਣਾ ਲਿਆ ਮੈਂਗੋ ਸ਼ੇਕ, ਬੜਾ ਸਵਾਦ, ਬੜਾ ਸਵਾਦ। ਤ੍ਰੈ ਤ੍ਰੈ, ਚਾਰ ਚਾਰ ਏਡੇ ਏਡੇ ਵੱਡੇ ਅੰਬ ਪਾ ਲੈਣੇ, ਟੱਬਰ ਦਾ ਬਣਦਾ ਸੀ। ਵਿੱਚ ਕਿਲੋ ਦੁੱਧ ਸੁੱਟਿਆ, ਚੀਨੀ ਸੁੱਟੀ, ਬਰਫ਼ ਸੁੱਟੀ ਤੇ ਆਨੰਦ ਆ ਜਾਂਦਾ ਸੀ ਵੀ ਮੈਂਗੋ ਸ਼ੇਕ ਪੀਤਾ। ਤੇ ਮੈਨੂੰ ਯਾਦ ਇਹ ਵਾਲੀ ਗੱਲ ਨਹੀਂ, ਯਾਦ ਮੈਨੂੰ ਇਹ ਆਇਆ ਵੀ ਸਾਡੇ ਕੋਈ ਰਿਸ਼ਤੇਦਾਰ ਨਾ ਪਿੰਡੋਂ ਆ ਗਏ ਤੇ ਉਹਨਾਂ ਨੂੰ ਅਸੀਂ ਮੈਂਗੋ ਸ਼ੇਕ ਬਣਾਇਆ ਤੇ ਉਹਨਾਂ ਨੂੰ ਪਿਆਇਆ। ਉਹ ਚੁੱਪ ਕਰਕੇ ਮੈਂਗੋ ਸ਼ੇਕ ਪੀ ਲਿਆ ਉਹਨਾਂ ਨੇ, ਸਵਾਦ ਕਿਹਾ, ਪਰ ਸ਼ਰਮੋ ਸ਼ਰਮੀ ਇਹ ਨਾ ਕਹਿ ਸਕੇ ਵੀ ਇਹ ਕੀ ਚੀਜ਼ ਹੈ, ਕਿਵੇਂ ਬਣੀ ਹੈ, ਕੁਛ ਗੱਲ ਨਾ ਕੀਤੀ ਉਹਨਾਂ ਨੇ। ਤੇ ਜਦੋਂ ਅਸੀਂ ਗਏ ਨਾ ਉੱਥੇ ਪਿੰਡ, ਤੇ ਪਿੰਡ ਉਹਨਾਂ ਦੀ ਘਰ ਵਾਲੀ ਕਹਿੰਦੀ ਵੀ ਕੀ ਪਿਆਇਆ ਸੀ ਤੁਸੀਂ ਇਹਨਾਂ ਨੂੰ? ਕਹਿੰਦੇ ਕੋਈ ਅੰਬਾਂ ਦੀ ਪਤਾ ਨਹੀਂ ਲੱਸੀ ਕਹਿ ਰਹੇ ਸੀ ਜਾਂ ਕੁਛ, ਕਹਿੰਦੇ ਬੜਾ ਸਵਾਦ ਸੀਗਾ। ਉਹ ਕਿੱਦਾਂ ਬਣਾਇਆ ਸੀ? ਉਹਨਾਂ ਨੇ ਸਾਨੂੰ ਤਾਂ ਪੁੱਛਿਆ ਕੋਈ ਨਾ। ਹੁਣ ਪਿੰਡਾਂ ਦੇ ਵਿੱਚ ਵੀ ਮਿਕਸੀਆਂ ਮੁਕਸੀਆਂ ਕਾਫੀ ਆ ਹੀ ਗਈਆਂ ਸਨ, ਤੇ ਜਿਨ੍ਹਾਂ ਕੋਲ ਨਹੀਂ ਵੀ ਸੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਅੰਬ ਛਿੱਲ ਕੇ ਤੇ ਇਹਨਾਂ ਦੇ ਵਿੱਚ ਦੁੱਧ ਪਾ ਕੇ, ਚੀਨੀ ਪਾ ਕੇ, ਬਰਫ਼ ਪਾ ਕੇ ਬਣਦਾ ਵੇ। ਚੰਡੀਗੜ੍ਹ ਦੇ ਵਿੱਚ ਤਾਂ ਬੜੀਆਂ ਦੁਕਾਨਾਂ ਨੇ। ਮੇਰੇ ਭਰਾ ਦੀ 17 ਸੈਕਟਰ ਦੇ ਵਿੱਚ ਮੈਂਗੋ ਸ਼ੇਕ ਜੂਸ ਦੀ ਦੁਕਾਨ ਸੀ। ਉਸੇ ਵਿੱਚੋਂ ਉਹਨੇ ਇੱਥੇ ਬਹੁਤ ਅੱਛੀਆਂ ਆਪਣੀ ਪ੍ਰਾਪਰਟੀ ਬਣਾਈ, ਕਿਉਂਕਿ ਇਹ ਪਹਿਲੇ ਪਹਿਲੇ ਜਦੋਂ ਚੱਲਿਆ ਨਾ, ਹਰ ਬੰਦਾ ਕਹਿੰਦਾ ਸੀ, ਉਦੋਂ ਡਰਦੇ ਨਹੀਂ ਸਾਂ ਨਾ ਆਪਾਂ ਬਰਫ਼ ਬੁਰਫ਼ ਤੋਂ। ਅੱਜ ਕੱਲ੍ਹ ਤੇ ਬਰਫ਼ ਕਿਹੜੀ ਪਾਈ ਹੋਈ ਏ, ਮੈਂਗੋ ਕਿਹੜਾ ਪਾਇਆ ਹੋਇਆ, ਸੌ ਚੀਜ਼ਾਂ ਵੇਖਦੇ ਹਾਂ। ਸੋ that ਦੇਖੋ, ਜ਼ਮਾਨਾ ਜਿਹੜਾ ਹੈ ਉਹ ਬਦਲ ਗਿਆ ਹੈ। ਅੱਜ ਅੰਬ ਦੇ ਨਾਲ 100 ਡਿਸ਼ਾਂ ਬਣਦੀਆਂ ਨੇ, ਹੈਂ, ਤੇ ਉਸ ਜ਼ਮਾਨੇ ਦੇ ਵਿੱਚ ਇੱਕ ਬਣੀ ਤੇ ਉਹਦਾ ਰੌਲਾ ਪੈ ਗਿਆ, ਬਈ ਵਾਹ ਬਈ ਵਾਹ, ਚੰਡੀਗੜ੍ਹ ਗਏ ਸੀ, ਉੱਥੋਂ ਪੀ ਕੇ ਆਏ ਤੇ ਮਜ਼ਾ ਹੀ ਆ ਗਿਆ। ਸੋ that ਪੁਰਾਣੇ ਜ਼ਮਾਨੇ ਦੀਆਂ ਤੇ ਨਵੇਂ ਜ਼ਮਾਨੇ ਦੀਆਂ ਇਹ ਕਹਾਣੀਆਂ ਚਲਦੀਆਂ ਨੇ, ਚਲਦੀਆਂ ਰਹਿਣਗੀਆਂ ਤੇ ਤੁਹਾਨੂੰ ਅਸੀਂ ਸ਼ੇਅਰ ਕਰਦੇ ਰਹਾਂਗੇ। ਪਰ ਤੁਸੀਂ ਮੈਂਗੋ ਸ਼ੇਕ, ਮੈਂਗੋ ਲੱਸੀ, ਜੋ ਤੁਹਾਡਾ ਜੀ ਕਰੇ ਇਹਨਾਂ ਨਾਲ, ਨਾ ਕੁਛ ਹੋਵੇ ਨਾ, ਮਿੱਸੀ ਰੋਟੀ ਬਣਾਓ, ਇਹਨਾਂ ਨੂੰ ਕੱਟੋ ਚਟਨੀ ਨਾਲ, ਬੈਠ ਕੇ ਭੁੰਜੇ ਥੱਲੇ ਚਟਾਈ ਵਿਛਾ ਕੇ ਜਾਂ ਦਰੀ ਵਿਛਾ ਕੇ ਖਾਓ ਤੇ ਉਹ ਜ਼ਮਾਨਾ ਯਾਦ ਆ ਜਾਏਗਾ ਤੇ ਆਨੰਦ ਆ ਜਾਏਗਾ। ਅੱਜ ਲਈ ਇੰਨਾ ਹੀ, ਸ਼ੁਕਰੀਆ, ਮਿਹਰਬਾਨੀ।